ਇੱਕ ਪਾਸੇ ਅਕਾਲੀ ਦਲ ਹੈ, ਇੱਕ ਪਾਸੇ ਸੁਖਬੀਰ ਸਿੰਘ ਬਾਦਲ ਹੈ। ਜੇ ਪ੍ਰਧਾਨ ਬਚੇਗਾ, ਅਕਾਲੀ ਦਲ ਬਚੇਗਾ। ਜੇ ਪ੍ਰਧਾਨ ਨਹੀਂ ਬਚਦਾ ਤਾਂ ਅਕਾਲੀ ਦਲ ਕਿੱਥੋਂ ਬਚਣਾ ਹੈ? ਕਿਹੜਾ ਬੰਦਾ ਜਿਹਨੂੰ ਪ੍ਰਧਾਨ ਬਣਾਓਗੇ, ਦੱਸੋ? ਢੀਂਡਸਾ ਬਣੇਗਾ?
ਪ੍ਰਧਾਨ ਤਾਂ ਤੁਸੀਂ ਵੀ ਬਣ ਸਕਦੇ ਜੋ, ਐਡੀ ਕਿਹੜੀ ਗੱਲ ਆ।
ਮੈਂ ਪਾਪਾ ਹੈਗਾ, ਮੈਂ ਨਹੀਂ ਬਣ ਸਕਦਾ।
ਕਿਉਂ, ਪ੍ਰਧਾਨ ਤੁਸੀਂ ਰਹੇ ਨਹੀਂ?
ਬਸ ਗੱਲ ਗੱਲ ਖਤਮ।
ਪ੍ਰਧਾਨ ਜੀ ਤੁਸੀਂ
ਮੈਨੂੰ ਮੈਨੂੰ ਗੁਰੂ ਮਹਾਰਾਜ ਨੇ ਜੱਟਾਂ ਦੇ ਘਰ ਪੈਦਾ ਨਹੀਂ ਕੀਤੇ ਤੇ ਮੈਂ ਸਭ ਤੋਂ ਵਧੀਆ ਕੈਂਡੀਡੇਟ ਸੀ। ਤੁਸੀਂ ਕੋਈ ਸਿੰਘ ਸਭਾ ਲੈ ਲਓ, ਜਿੱਥੇ ਜਿੱਦੀ ਬਰਾਦਰੀ ਤਗੜੀ ਹੋਏਗੀ ਉਸੇ ਦਾ ਪ੍ਰਧਾਨ ਬਣੇਗਾ। ਇਸ ਵਾਸਤੇ ਜੀਓਗ੍ਰਾਫਿਕਲੀ ਮੈਂ ਨਹੀਂ ਵਾਰਾ ਖਾਂਦਾ। ਕਿਉਂ ਨਹੀਂ ਖਾਰਾ ਖਾਂਦਾ? ਮੈਂ ਦਿੱਲੀ ਆਂ, ਪੰਜ ਸੌ ਕਿਲੋਮੀਟਰ ਦੂਰ, ਮੈਂ ਕਿੱਥੇ ਰੋਜ਼ ਆਵਾਂਗਾ ਜਾਵਾਂਗਾ? ਲੋਕ ਪ੍ਰਧਾਨ ਬਣਨ ਵਾਸਤੇ ਲੋਕਾਂ ਦੇ
ਪੰਥ ਲਈ ਪੰਥ ਲਈ ਸੇਵਾ ਨਹੀਂ ਕਰ ਸਕਦੇ ਜੀ?
ਪੰਥ ਜੋ ਮੇਰੇ ਸੇਵਾ ਲੱਗੇਗੀ ਉਹ ਕਰਾਂਗਾ, ਪਰ ਪ੍ਰਧਾਨਗੀ ਦਾ ਨਾ ਮੈਂ ਖੁਆਬ ਲਿਆ ਤੇ ਨਾ ਮੈਂ ਸੋਚਿਆ। ਮੇਰੇ ਵੱਲੋਂ ਜਿੰਨੀਆਂ ਮਰਜ਼ੀ ਕਮੇਟੀਆਂ ਬਣਾ ਲਓ, ਮੈਂ ਬਿਲਕੁਲ ਪਾਕ ਸਾਫ ਹਾਂ, ਮੈਨੂੰ ਕੋਈ ਡਰ ਨਹੀਂ। ਬੁਲਾਓ ਸਾਰੇ। ਹਾਲ ਤੇ ਦੇਖੋ ਜੀ, ਅੱਜ ਹੱਲ ਕੱਢਣ ਦਾ ਜਿਹੜੀ ਹੈਗੀ ਉਹ ਆ ਗਈ ਅਕਾਲ ਤਖਤ ਸਾਹਿਬ ਦੇ ਉੱਤੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਉੱਪਰ। ਔਰ ਸਾਨੂੰ ਉਮੀਦ ਹੈ ਕਿ ਗੁਰੂ ਰਹਿਮਤ ਕਰੇਗਾ, ਫੈਸਲਾ ਐਸਾ ਹੋਏਗਾ ਜਿਹੜੇ ਕਿ ਸਮੁੱਚੇ ਸਿੱਖ ਨੂੰ ਪ੍ਰਵਾਨਗੀ ਦੇਣਗੇ। ਸਿੰਘ ਸਾਹਿਬ ਨਾਲ ਇਸ ਮੌਕੇ ਦੇ ਉੱਤੇ ਮੈਂ ਜ਼ਰੂਰ ਮਿਲਾਂ, ਜ਼ਰੂਰ ਮਿਲਾਂ ਔਰ ਜਿਹੜੇ ਮੇਰੇ ਖਿਆਲਾਤ ਹੈਗੇ ਉਹ ਮੈਂ ਉਹ ਅੱਗੇ ਜ਼ਰੂਰ ਰੱਖਾਂ, ਕਿਉਂਕਿ ਇਹ ਸੰਕਟ ਜਿਹੜਾ ਹੈਗਾ ਇਹ ਬਹੁਤ ਗੰਭੀਰ ਸੰਕਟ ਹੈ। ਸਿੱਖ ਕੌਮ ਦੇ ਜਿੰਨੇ ਵੱਡੇ ਅਦਾਰੇ ਹੈਗੇ ਸਾਰੇ ਸੰਕਟ ਦੇ ਵਿੱਚ, ਘੇਰੇ ਦੇ ਵਿੱਚ ਹੈਗੇ।
ਆ ਰਹੀ ਆ ਰਹੀ
ਇੱਕ ਤੇ ਮੈਂ ਉਹਦੇ ਬਾਰੇ ਆਪਣੀ ਰਾਏ ਦਿੱਤੀ ਹੈ, ਰਾਏ ਕੀ ਦਿੱਤੀ ਇਹਦੇ ਬਾਰੇ ਮੈਂ ਕੋਈ ਡਿਸਕਸ ਨਹੀਂ ਕਰਨਾ। ਦੂਸਰੀ ਗੱਲ ਮੈਂ ਇਹ ਕੀਤੀ ਹੈ ਕਿ ਜਿਨ੍ਹਾਂ ਜਿਨ੍ਹਾਂ ਬੰਦਿਆਂ ਨੇ ਸਿੱਖ ਕੌਮ ਨਾਲ ਧਰੋਹ ਕਮਾਇਆ, ਉਹਨਾਂ ਸਾਰੇ ਬੰਦਿਆਂ ਨੂੰ ਛੱਡਣਾ ਚਾਹੀਦਾ। ਕਈ ਕੈਬਨਿਟ ਮਿਨਿਸਟਰ ਰਹੇ ਬਾਦਲ ਸਾਹਿਬ ਦੀ ਮਿਨਿਸਟਰੀ ਦੇ ਵਿੱਚ, ਉਹਨਾਂ ਨੂੰ ਹਾਲ ਤੱਕ ਚਿੱਠੀ ਨਹੀਂ ਗਈ।
ਥੱਲੇ ਕਰ ਲਓ ਥੋੜੀ ਆਈਡੀ ਮੂੰਹ 'ਚ ਪਾ ਲਓ।
ਮੇਰੀ ਮਰਨ ਜਾ ਸਰਸੇ ਤੋਂ ਹੈ। ਔਰ ਸਭ ਤੋਂ ਵੱਡੀ ਗੱਲ ਕਿ ਇਸੇ ਸਥਾਨ ਦੇ ਉੱਤੇ ਸਰਸਾ ਦਿੱਲੀ ਕਮੇਟੀ ਦੇ ਪੰਜੀ ਮੈਂਬਰ ਲੈ ਕੇ ਆਇਆ ਸੀ ਤੇ ਉਸਨੇ ਉਸ ਵਕਤ ਦੇ ਜਥੇਦਾਰ ਸਾਹਿਬ ਨੂੰ ਕਿਹਾ ਸੀ ਵੀ ਤੁਹਾਡਾ ਇਤਿਹਾਸਕ ਫੈਸਲਾ ਹੈ, ਬੜਾ ਵਧੀਆ ਫੈਸਲਾ ਹੈ, ਇਹਦੇ ਨਾਲ ਅਕਾਲੀ ਦਲ ਦੇ ਇੱਕ ਕਰੋੜ ਵੋਟ ਵੱਧ ਗਈ। ਉਹ ਇਹ ਜਿਹਾ ਫੈਸਲਾ ਸੀ, ਵਧਣੀ ਕਿਸੇ ਕਰੋੜ ਵੋਟ ਘੱਟ ਗਈ, ਜਿਹਦੇ ਨਾਲ ਅਕਾਲੀ ਦਲ ਨੂੰ ਹਮੇਸ਼ਾ ਹੀ ਘੱਟ ਜਾਏਗੀ। ਦੂਸਰਾ ਮੈਂ ਇਹ ਕਿਹਾ ਕਿ ਜਿਨ੍ਹਾਂ ਨੇ ਗੁਰਦੁਆਰੇ ਦੀਆਂ ਸੇਵਾ ਕਰਦਿਆਂ ਹੋਇਆਂ ਗੁਰੂ ਦੇ ਜਿਤਨੇ ਵੀ ਸਕੂਲ ਸਨ, ਕਾਲਜ ਸਨ, ਪ੍ਰਬੰਧਕ ਵੀ ਸਨ, ਉਹਨਾਂ ਸਾਰਿਆਂ ਦੀ ਤਹਿਸ ਨਹਿਸ ਹੋਈ ਹੈ ਔਰ ਘਾਟੇ ਪਏ ਨੇ। ਉਹ ਸਾਰੇ ਘੋਟੇ ਜਿਹੜੇ ਹਨ, ਉਹ ਉਹਨਾਂ ਪ੍ਰਬੰਧਕਾਂ ਤੋਂ ਵਸੂਲ ਕਰਨੇ ਚਾਹੀਦੇ ਨੇ ਸਿੱਖ ਕੌਮ ਨੂੰ। ਅਕਾਲ ਤਖਤ ਉਸ ਵਕਤ ਇਸ ਇਹ ਐਲਾਨ ਕਰੇ, ਜਿਨ੍ਹਾਂ ਪ੍ਰਬੰਧਕਾਂ ਦੇ ਅਧੀਨ ਚੱਲ ਰਹੇ ਗੁਰਦੁਆਰਿਆਂ ਦੇ ਵਿੱਚ ਨੁਕਸਾਨ ਹੋਏ ਨੇ, ਸਿੱਖੀ ਦਾ ਨਾਸ ਹੋਇਆ ਹੈ। ਅੱਜ ਰਾਹੁਲ ਗਾਂਧੀ ਦਾ ਕੱਲ੍ਹ ਦਾ ਇੱਕ ਬਿਆਨ ਹੈ, ਜਿਹਦੇ 'ਚ ਉਹਨੇ ਕਿਹਾ ਵੀ ਸਿੱਖਾਂ ਨੂੰ ਕੜੇ ਨਹੀਂ ਪਾਉਣ ਦਿੱਤੇ, ਪਗੜੀ ਨਹੀਂ ਬੰਨ੍ਹਣ ਦਿੱਤੀ। ਇਹ ਬਿਆਨ ਕੋਈ ਗਲਤ ਬਿਆਨ ਨਹੀਂ ਹੈ। ਉਸਨੇ ਕਈ ਅਖਬਾਰਾਂ 'ਚ ਪੜ੍ਹਿਆ, ਸਿੱਖ ਬੱਚਿਆਂ ਦੇ ਕੜੇ ਉਤਾਰਤੇ, ਰੁਮਾਲੇ ਬੰਨੇ ਉਤਾਰਤੇ, ਬਈ ਤੁਸੀਂ ਤੇ ਬਗੈਰ ਜਾਓ। ਤੇ ਦਿੱਲੀ ਕਮੇਟੀ ਨੇ ਉਹਨਾਂ ਦਾ ਕੁਝ ਵੀ ਨਹੀਂ ਕੀਤਾ। ਇਹਨਾਂ ਦੇ ਉੱਤੇ ਵੀ ਇਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਹੈ। ਦੂਸਰਾ, ਜਿਹੜੇ ਮਿਨਿਸਟਰ ਤੇ ਨਹੀਂ ਸਨ ਪਰ ਅਕਾਲੀ ਦਲ ਦੇ ਕਾਰਕੁਨ ਸਨ, ਉਹਨਾਂ ਨੇ ਆਪਣੀ ਰਾਏ ਉਸ ਵਕਤ ਕਿਉਂ ਨਹੀਂ ਦਿੱਤੀ? ਔਰ ਸਭ ਤੋਂ ਵੱਧ ਦੋਸ਼ੀ ਉਹ ਹੈਗੇ ਜਿਨ੍ਹਾਂ ਨੇ ਆਪਣੀਆਂ ਜਿੱਤਾਂ ਦੀ ਖਾਤਰ ਉਹਨਾਂ ਦੇ ਤਲਵੇ ਚੱਟੇ ਰਾਮ ਰਹੀਮ ਵਾਲਿਆਂ ਦੇ। ਸੋ ਉਹਨਾਂ ਸਾਰਿਆਂ ਨੂੰ ਇੱਕੋ ਵਾਰ ਬੁਲਾ ਕੇ ਇੱਕੋ ਜਿਹੀ ਸਜ਼ਾ ਦੇ ਕੇ ਇਹ ਕੰਮ ਹੋਣਾ ਚਾਹੀਦਾ। ਮੈਂ ਤਾਂ ਇਤਨੀ ਗੱਲ ਕੀਤੀ ਹੈ ਜੀ।
ਕੋਰ ਕਮੇਟੀਆਂ ਦੇ ਵਿੱਚ ਵੀ ਬੜੀ ਵਾਰੀ ਮਾਮਲੇ ਵਿਚਾਰੇ ਜਾਂਦੇ ਰਹੇ ਨੇ ਕਿ ਕੋਰ ਕਮੇਟੀ ਦੇ ਜਿਹੜੇ ਮੈਂਬਰ ਐਸੇ ਸਲਾਹਾਂ ਦੇ ਵਿੱਚ ਸ਼ਾਮਲ ਸਨ, ਉਹਨਾਂ ਨੂੰ ਵੀ ਸੱਦਣਾ ਚਾਹੀਦਾ।
ਇੱਕ ਮੇਰੀ ਗੱਲ ਸੁਣੋ,
ਹਾਂਜੀ,
ਮੈਂ ਉਸ ਅਕਾਲ ਪੁਰਖ ਦਾ ਧੰਨਵਾਦੀ ਹਾਂ,
ਮੈਂ ਲੈਣਾ ਹੀ।
ਅਕਾਲ ਪੁਰਖ ਦਾ ਧੰਨਵਾਦੀ ਹਾਂ। ਜਿਵੇਂ ਉਹਨਾਂ ਨੇ ਕਿਹਾ ਨਾ ਰਹਿਤਨਾਮੇ 'ਚ, ਪਰ ਨਾਰੀ ਕੀ ਸੇਜ ਭੂਲ ਸੁਪਨੇ ਵੀ ਨਾ ਲਿਓ। ਮੇਰੇ ਵੱਲੋਂ ਜਿੰਨੀਆਂ ਮਰਜ਼ੀ ਕਮੇਟੀਆਂ ਬਣਾ ਲਓ, ਮੈਂ ਬਿਲਕੁਲ ਪਾਕ ਸਾਫ ਹਾਂ, ਮੈਨੂੰ ਕੋਈ ਡਰ ਨਹੀਂ। ਬੁਲਾਓ ਸਾਰੇ।
sarna ਸਾਹਿਬ, ਇਸ ਸਾਰੇ ਮਾਮਲੇ ਦਾ ਅਖੀਰ ਹੱਲ ਤਾਂ ਕੋਈ ਨਿਕਲਣਾ ਚਾਹੀਦਾ ਹੈ।
ਹੱਲ ਤੇ ਦੇਖੋ ਜੀ, ਅੱਜ ਹੱਲ ਕੱਢਣ ਦਾ ਜਿਹੜੀ ਹੈਗੀ ਉਹ ਆ ਗਈ ਅਕਾਲ ਤਖਤ ਸਾਹਿਬ ਦੇ ਉੱਤੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਉੱਪਰ। ਔਰ ਸਾਨੂੰ ਉਮੀਦ ਹੈ ਕਿ ਗੁਰੂ ਰਹਿਮਤ ਕਰੇਗਾ, ਫੈਸਲਾ ਐਸਾ ਹੋਏਗਾ ਜਿਹੜੇ ਕਿ ਸਮੁੱਚੇ ਸਿੱਖ ਨੂੰ ਪ੍ਰਵਾਨਗੀ ਦੇਣਗੇ।
ਠੀਕ ਹੈ।
ਗੱਲ ਜਿਹੜੀ ਹੈਗੀ ਆ, ਗੱਲ ਇਹ ਨਹੀਂ ਹੈ ਕਿ ਸੁਖਬੀਰ ਨੂੰ ਸਜ਼ਾ ਦੇਣੀ, ਗੱਲ ਅਕਾਲੀ ਦਲ ਨੂੰ ਬਚਾਉਣ ਦੀ ਆ। ਇਸ ਟਾਈਮ ਦੇ ਉੱਤੇ ਅਕਾਲੀ ਦਲ ਨੂੰ ਬਚਾਉਣ ਦੇ ਲਈ ਤੁਹਾਨੂੰ ਲੱਗਦਾ ਕਿ ਸਿੰਘ ਸਾਹਿਬ ਜਿਹੜੇ
ਦੇਖੋ, ਇੱਕ ਗੱਲ ਸੁਣੋ, ਇਹ ਇੱਕ ਸਿੱਕੇ ਦੇ ਦੋ ਪਹਿਲੂ ਨੇ,
ਹਾਂਜੀ,
ਇੱਕ ਪਾਸੇ ਅਕਾਲੀ ਦਲ ਹੈ, ਇੱਕ ਪਾਸੇ ਸੁਖਬੀਰ ਸਿੰਘ ਬਾਦਲ ਹੈ। ਜੇ ਪ੍ਰਧਾਨ ਬਚੇਗਾ, ਅਕਾਲੀ ਦਲ ਬਚੇਗਾ। ਜੇ ਪ੍ਰਧਾਨ ਨਹੀਂ ਬਚਦਾ ਤਾਂ ਅਕਾਲੀ ਦਲ ਕਿੱਥੋਂ ਬਚਣਾ ਹੈ? ਕਿਹੜਾ ਬੰਦਾ ਜਿਹਨੂੰ ਪ੍ਰਧਾਨ ਬਣਾਓਗੇ, ਦੱਸੋ?
ਤੇ ਪਰ ਜਿਹੜਾ ਕਾਰਜਕਾਰੀ
ਢੀਂਡਸਾ ਬਣੇਗਾ?
ਤੇ ਪ੍ਰਧਾਨ ਤਾਂ ਤੁਸੀਂ ਵੀ ਬਣ ਸਕਦੇ ਜੋ, ਏਡੀ ਕਿਹੜੀ ਗੱਲ ਆ?
ਮੈਂ ਪਾਪਾ ਹੈਗਾ, ਮੈਂ ਨਹੀਂ ਬਣ ਸਕਦਾ।
ਕਿਉਂ, ਪ੍ਰਧਾਨ ਤੁਸੀਂ ਰਹੇ ਨਹੀਂ?
ਬਸ ਗੱਲ ਗੱਲ ਖਤਮ।
ਪ੍ਰਧਾਨ ਜੀ ਤੁਸੀਂ
ਮੈਨੂੰ ਮੈਨੂੰ ਗੁਰੂ ਮਹਾਰਾਜ ਨੇ ਜੱਟਾਂ ਦੇ ਘਰ ਪੈਦਾ ਨਹੀਂ ਕੀਤੇ ਤੇ ਮੈਂ ਸਭ ਤੋਂ ਵਧੀਆ ਕੈਂਡੀਡੇਟ ਸੀ।
ਇਕਬਾਲ ਸਿੰਘ ਲਾਲਪੁਰਾ ਹੋਣਾ।
ਜਿਹੜਾ ਅਹ, ਤੁਲਨਾ ਕੀਤੀ ਗਈ ਗੁਰੂ ਨਾਨਕ ਦੇਵ ਜੀ ਦੀ
ਹਾਂਜੀ,
ਪੰਜਾਬ ਵਾਲੇ ਜੱਟ ਪੰਜਾਬ ਵਾਲੇ ਜੱਟ ਪ੍ਰਧਾਨ ਚਾਹੁੰਦੇ ਨੇ।
ਵਿਸ਼ਨੂੰ ਜੀ ਦੇ ਨਾਲ ਤੁਲਨਾ ਕੀਤੀ ਗਈ।
ਉਹ ਦੇਖੋ, ਗੱਲ ਸੁਣੋ ਇੱਕ ਮਿੰਟ। ਤੁਸੀਂ ਕੋਈ ਸਿੰਘ ਸਭਾ ਲੈ ਲਓ, ਜਿੱਥੇ ਜਿੱਦੀ ਬਰਾਦਰੀ ਤਗੜੀ ਹੋਏਗੀ ਉਸੇ ਦਾ ਪ੍ਰਧਾਨ ਬਣੇਗਾ। ਇਸ ਵਾਸਤੇ ਜੀਓਗ੍ਰਾਫਿਕਲੀ ਮੈਂ ਨਹੀਂ ਵਾਰਾ ਖਾਂਦਾ। ਕਿਉਂ ਨਹੀਂ ਖਾਰਾ ਖਾਂਦਾ? ਮੈਂ ਦਿੱਲੀ ਆਂ, ਪੰਜ ਸੌ ਕਿਲੋਮੀਟਰ ਦੂਰ, ਮੈਂ ਕਿੱਥੇ ਰੋਜ਼ ਆਵਾਂਗਾ ਜਾਵਾਂਗਾ? ਲੋਕ ਪ੍ਰਧਾਨ ਬਣਨ ਵਾਸਤੇ ਲੋਕਾਂ ਦੇ
ਪੰਥ ਲਈ ਪੰਥ ਲਈ ਸੇਵਾ ਨਹੀਂ ਕਰ ਸਕਦੇ ਜੀ?
ਪੰਥ ਜੋ ਮੇਰੇ ਸੇਵਾ ਲੱਗੇਗੀ ਉਹ ਕਰਾਂਗਾ, ਪਰ ਪ੍ਰਧਾਨਗੀ ਦਾ ਨਾ ਮੈਂ ਖੁਆਬ ਲਿਆ ਤੇ ਨਾ ਮੈਂ ਸੋਚਿਆ।
ਲਾਲਪੁਰਾ ਸਾਹਿਬ ਨੇ ਇੱਕ ਬਿਆਨ।